ਨਾ ਲਖਵਿੰਦਰ ਕੋਰ ਇਜਲੀ ਡੈਥ ਹੋਈ ਲੜਕੀ ਦਾ ਕੀ ਨਾਮ ਸੀ ਉਹਦਾ ਨਾਮ ਰਮਨਦੀਪ कौर ਕੀ ਲੱਗਦੀ ਤੁਹਾਡੀ ਪਨੇਵੀਏ ਅੱਛਾ ਕੀ ਗੱਲ ਹੋਈ ਏ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਹੀ ਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਵੀ ਹੋ ਜਰ ਗਈ ਏ ਕੀ ਗੱਲ ਹੋਈ ਏ ਲੜਕੀ ਦੀ ਡੈਥ ਹੋਈ ਏ ਹਾਂਜੀ ਇਹ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ ਦੋ ਮਹੀਨੇ ਹੋ ਗਏ ਜੀ 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੋਹਣਾ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਕੀ ਹੁਣ ਇਨਸਾਫ ਤੇ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਵੀ ਸਾਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਹੈ ਨਾ ਬੱਚੀ ਦਾ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ ਮੇਰਾ ਨਾਮ ਮਨਿੰਦਰਦੀਪ ਸਿੰਘ ਤੇ ਚੱਕ ਬੱਲਾ ਪੈਂਦਿਆ ਮੇਰਾ ਕੀ ਗੱਲ ਹੋਈ ਏ ਸਾਰੀ ਪਤਾ ਨਹੀਂ ਮੈਂ ਤੇ ਜੇ ਹੁਣੇ 10 15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੂੰ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਆਵੇ ਕਿਦਾਂ ਕਿਦਾਂ ਕੀ ਲੱਗਾ ਕੀਦਾਂ ਹੋਈ ਏ ਦਿੱਖਿਆ ਤੁਸੀਂ ਅਰੇ ਤਿਕਾ ਵੇਖਿਆ ਨਹੀਂ ਦੱਸਦੇ ਕਹਿੰਦੇ ਉਹ ਉਹਨਾਂ ਫਾਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਹਾਜੀ ਵੀਰ ਜੀ ਕੀ ਨਾਇਆ ਕਿਹੜਾ ਪਿੰਡ ਆ ਕੀ ਮਾਮਲਾ ਬੰਨਾ ਗੁਰਨਾਮ ਸਿੰਘ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਡਰਾ ਹੋਈ ਆ 2 ਮਹੀਨੇ ਇਹ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਬਦੇਸੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਤੇ ਵੀ ਮਾਤ ਗੋਮ ਹੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੀ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ ਵਾਲੇ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਤੇ ਜਿੱਤਨਾ ਜੇ ਜਾ ਕੇ ਬੜਦੇ ਵਖਿਆ ਪਏ ਇੱਥੋਂ ਬਾਹਰ ਉਹ ਚਾਈ ਵੀ ਇੰਨੀ ਜਿਆਦੀ ਹੈ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਦਾ ਸਾਡਾ ਹੱਥ ਨਹੀਂ ਪਹੁੰਚਣਾ ਹੁੰਦਾ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਹਦੇ ਤਸੱਦ ਦੇ ਨਾਲ ਉਹਦੇ ਬੇਗੋ ਰਹਿਮੀ ਨਾਲ ਉਹਨਾਂ ਦਾ ਬਿਕਾਤਰ ਹੋਇਆ ਆ ਔਰ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਟੇ ਲਗ ਜਾਰੀ ਕਿ ਜੋ ਮੁੰਡਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਪੁਲਿਸ ਐਸਐਸਓ ਸਾਹਿਬ ਇਹ ਵੀ ਆਂਦਾ ਵੀ ਨਹੀਂ ਇਹ ਇਹ ਤਵਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਤੇ ਜਦੋਂ ਆ ਬਖਵਾ ਅੰਦਰ ਪੋਸਟਮਾਰਡ ਲਾਸ ਪਈ ਆ ਉੱਤ ਜਾ ਕੇ ਵੇਖੋ ਨਿਸ਼ਾਨ ਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਸਾਫ਼ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਨ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਚਿਰ ਅਸੀਂ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਦੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਦਾ ਸਾਨੂੰ ਇਨਸਾਫ ਦੀ ਮੰਗ ਨਾਲ ਸਾਰੀ ਪੂਰੀ ਹੋਈ ਦੋਸ਼ੀ ਆਏ ਦੀਏ ਘਰ ਬਿਠਿਆ ਹੈ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਦਾ ਡੈ ਉਹਨੂੰ ਲਾਗੇ ਭਾ ਲੋ ਫਾਇਰਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਆਏ ਫਿਰਤਾ ਹੀ ਨਹੀਂ ਪੀਤੀ ਚੌਕੀ ਦੇ ਕੋਲ ਕਰਿਆ ਚੌਕੀ ਦੇ ਕੋਲ ਕਰਿਆ 5 ਮਿੰਟ ਦਾ ਰਸਦਾ ਚੌਕੀ ਤੋਂ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਵੱਡੀ ਪੁਲਿਸੀ ਕਿਨੀ ਢੇ ਲੱਗ ਜਾ ਰਹੀ ਹੈ ਜੀ ਜਿਹੜਾ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪ ਲੜਕੀ ਆ ਆਪਣੇ ਅਮਨਦੀਪ ਕੌਰ ਜਿਹਨੇ ਫਾਹਲ ਵਾਲਿਆ ਦੇ ਜੇਰੇਲਾਜ ਹਸਪੀਟਲ ਦੇ ਚ ਜੋ ਜੋ ਦੋ ਸੀ ਇਸੇ ਮੌਕੇ ਤੇ ਆਏ ਆ ਤੇ ਬਲੌਡ ਡਾਡ ਹੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਦਿਸਟ੍ਰਿਕਟ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ ਆ ਤਾਰੀਖ ਸਰ ਕੇ ਜੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਫਤਾਰੀ ਨਹੀਂ ਪਈ ਅਜੇ ਪੋਸਟ ਨੂੰ ਕਰ ਰਣ ਲੱਗੇ ਆ ਬਾਅਦ ਪੋਸਟ ਮਾਰਨ ਦਾ ਪਰਿਵਾਰਕ ਮੈਂਬਰਾਂ ਦਾ ਕੀ ਕਹਾਂਗੇ ਇਸ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਪਈ ਉਹਨਾਂ ਦੇ ਘਰ ਘਰੇ ਲੋਕਲੇਸ਼ ਰਿੰਦਾ ਸੀਗਾ ਘਰੇਲੂ ਕ੍ਰੇਸ਼ ਤੋਂ ਤਾਂ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕੰਮ ਚੁੱਕਿਆ ਜਿੰਨਾਂ ਦੀ ਮਦਦ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ ਘਟ ਨਾਉਂਦੇ ਇਹ ਜੋ ਰਸਟਨੀ ਕੀਤਾ ਜੀ ਆਪਾਂ ਰਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਉਹਨੇ ਇਹ ਚੀਜ਼ ਮੰਨੀ ਹੈ ਨਹੀਂ ਨਹੀਂ ਇਹ ਜੇ ਨਹੀਂ ਆਪਾਂ ਜਿੰਦਾਂ ਕ੍ਰਸਟਨੀ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਰ ਸਕਦੇ ਰਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ